ਮਮਾ ਸਾਹਿਬ ਰਾਜਾ ਬੜਿੰਗ ਅਸੀਫਾ ਦੇ ਦੂਗਾ ਜਾਤ ਤੇ ਨਹੀਂ ਕੱਲ ਨਵੇੜ ਜੇ ਉਹਨਾਂ ਨੇ ਕਿਹਾ ਸੀ ਵੈਸੇ ਮੈਂ ਉਹਨਾਂ ਦਾ ਬਿਆਨ ਨਹੀਂ ਸੁਣਿਆ ਤਾਂ ਉਹਨਾਂ ਨੂੰ ਆਪਣਾ ਵਾਦਾ ਨਿਭਾਉਣਾ ਚਾਹੀਦਾ ਉਹਨਾਂ ਨੂੰ ਆਪਣੇ ਬਚਨਾਂ ਤੇ ਖੜਨਾ ਚਾਹੀਦਾ ਅਸੀਂ ਤਾਂ ਸੀਟ ਜਿਹੜੀ ਆ ਉਹ ਜਿੱਤ ਕੇ ਪਾਰਟੀ ਦੀ ਝੋਲੀ ਚ ਪਾਈ ਆ ਰਾਜ ਇੱਕ ਇਤਿਹਾਸਕ ਜਿੱਤ ਹੋਈ ਹੈ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਮੈਂ ਜਲੰਧਰ ਬੈਸਟ ਦੇ ਲੋਕਾਂ ਦਾ ਧੰਨਵਾਦ ਕਰਨਾ ਚਾਹਾਂਗਾ ਜਿਨ੍ਹਾਂ ਨੇ ਬਹੁਤ ਪਾਰੀ ਬਹੁਮਤ ਜਿਹੜਾ ਹੈਗਾ ਆਮ ਆਦਮੀ ਪਾਰਟੀ ਦੇ ਦਿੱਤਾਗਾ ਔਰ ਬਹੁਤ ਪਿਆਰ ਸਤਿਕਾਰ ਆਮ ਆਦਮੀ ਪਾਰਟੀ ਦਾ ਸਭ ਦਾ ਬਹੁਤ ਬਹੁਤ ਧੰਨਵਾਦ ਔਰ ਸਮੁੱਚੀ ਲੀਡਰਸ਼ਿਪ ਨੂੰ ਮਹਿੰਦਰ ਭਗਤ ਜੀ ਨੂੰ ਸਰਦਾਰ ਭਗਵੰਤ ਸਿਮਰਨ ਜੀ ਨੂੰ ਔਰ ਬਨਕੀਲਦੀਬਾਦ ਜੀ ਨੂੰ ਸਾਰੇ ਲੀਡਰ ਸਾਹਿਬਾਨ ਨੂੰ ਬਹੁਤ-ਬਹੁਤ ਮੁਬਾਰਕਾਂ ਜਿਨ੍ਹਾਂ ਨੇ ਅਣਥੱਕ ਮਿਹਨਤ ਕੀਤੀ ਔਰ ਦੋ ਸਾਲਾਂ ਤੋਂ ਸਰਕਾਰ ਲਗਾਤਾਰ ਲੋਕਾਂ ਦੇ ਕੰਮ ਕਰ ਰਹੀ ਆ ਔਰ ਲੋਕਾਂ ਦੇ ਜਿਹੜੇ ਅਸੀਂ ਵਾਅਦੇ ਕਰਕੇ ਸਿੱਤਾ ਚਾਏ ਸੀ ਉਹ ਕੀ ਕਰਕੇ ਪੂਰੇ ਹੋ ਰਹੇ ਨੇ ਸੋ ਮੈਂ ਸਮਝਦਾ ਸਰਕਾਰ ਦੇ ਕੰਮਾਂ ਦੀ ਜਿੱਤ ਹੋਈ ਆ ਸਰਕਾਰ ਨੂੰ ਲੋਕਾਂ ਨੇ ਇੱਕ ਵਾਰ ਫਿਰ ਫਤਵਾ ਦਿੱਤਾ ਹੈ ਕਿ ਔਰ ਵਿਰੋਧੀ ਚਾਹ ਕਾਂਗਰਸ ਪਾਰਟੀ ਆ ਚਾਹ ਅਕਾਲੀ ਦਲ ਆ ਚਾਹ ਬੀਜੇਪੀ ਆ ਉਹਨਾਂ ਨੂੰ ਸਾਬਕਸ ਖਾਇਗਾ ਕਿ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਕੋਲਤੀ ਪਾਰਟੀ ਹੈ ਜਿਹੜੀ ਲਗਾਤਾਰ ਲੋਕਾਂ ਦੇ ਕਮਾਕਾਰਾਂ ਚ ਲੋਕਾਂ ਦੇ ਦੁਕਾਨ ਸੁਕਾ ਚ ਹਿੱਸਾ ਬਾਰੇ ਉਹ ਗੱਲ ਆ ਜਿਹੋ ਉਹਨਾਂ ਨੇ ਕਿਹਾ ਸੀ ਵੈਸੇ ਮੈਂ ਉਹਦਾ ਬਿਆਨ ਨਹੀਂ ਸੁਣਿਆ ਤਾਂ ਉਹਨਾਂ ਨੂੰ ਆਪਣਾ ਵਾਦਾ ਨਿਭਾਉਣਾ ਚਾਹੀਦਾ ਉਹਨਾਂ ਨੂੰ ਆਪਣੇ ਵਚਨਾਂ ਤੇ ਖੜਨਾ ਚਾਹੀਦਾ ਅਸੀਂ ਤਾਂ ਸੀਟ ਜਿਹੜੀ ਆ ਉਹ ਜਿੱਤ ਕੇ ਪਾਰਟੀ ਦੀ ਝੋਲੀ ਚ ਪਾਈ ਆ ਸਾਡੇ ਕੈਂਡੀਡੇਟ ਮਹਿੰਦਰ ਭਗਤ ਜੀ ਵੱਡੀ ਲੀਡ ਨਾਲ ਜਿੱਤੇ ਨੇ ਪਹਿਲਾ ਜਿਹੜਾ ਵਿਅਕਤੀ 2022 ਚ ਆਮ ਆਦਮੀ ਪਾਰਟੀ ਨੇ 2022 ਚ ਵੀ ਸੀਟ ਜਿੱਤੀ ਸੀ ਔਰ ਜਿਹੜਾ ਵਿਅਕਤੀ 2022 ਚ 5000 ਵੋਟਾਂ ਨਾਲ ਜਿੱਤਿਆ ਸੀ ਜਲੰਧਰ ਵਸਦੇ ਲੋਕਾਂ ਨੂੰ ਧੋਖਾ ਦਿੱਤਾ ਆਮ ਆਦਮੀ ਪਾਰਟੀ ਨੂੰ ਧੋਖਾ ਦਿੱਤਾ ਲੋਕਾਂ ਨੇ ਉਹਨੂੰ ਵੀ ਸਭ ਕੁਝ ਸਿਖਾਇਆਗਾ ਔਰ ਉਸ ਤੋਂ 5000 ਦੀ ਜਿਹੜੀ ਅੱਜ ਗਿਣੜ ਜਿਹੜੀ ਆ 10 ਗੁਣਾ ਵਧੀਆ ਸੋ ਇੱਥੋਂ ਪਤਾ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਨੂੰ ਪਿਆਰ ਕਰਨ ਵਾਲੇ ਲੋਕਾਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ। ਕੁੱਲ 13 ਸੀਟਾਂ ਦੇ ਉਪਚੋਣ ਹੋਈ ਸੀ ਜਿਦੇ ਵਿੱਚ ਭਾਜਪਾ ਦਾ ਕਿਸ ਤਰ੍ਹਾਂ ਦਾ ਤੁਸੀਂ ਦੇਖਦੇ ਹੋ ਵੀ ਭਾਜਪਾ ਨੇ ਕੀ ਦੇਖੋ ਬਹੁਤ ਸਾਰੀਆਂ 13 ਵਿੱਚੋਂ ਲਗਭਗ 10 ਸੀਟਾਂ ਜਿਹੜੀਆਂ ਲਗੀਆਂ ਆਸ ਤੋਂ ਬਾਅਦ ਸੀਟਾਂ ਜਿਹੜੀਆਂ ਨੇ ਆਪੋਜੀਸ਼ਨ ਜਿੱਤੀ ਆ ਔਰ ਬੀਜੇਪੀ ਹਾਰੀ ਆ ਔਰ ਬੀਜੇਪੀ ਲਗਭਗ 2 ਸੀਟਾਂ ਤੇ ਸਿਮਤੀ ਆ ਇੱਥੋਂ ਪਤਾ ਲੱਗਦਾ ਹੈ ਕਿ ਬੀਜੇਪੀ ਦੇ ਜਿਹੜੇ ਦਿਨ ਨੇ ਉਹ ਪੁੱਗ ਗਏ ਹੁਣ ਬੀਜੇਪੀ ਜਿਹੜੀ ਜਾ ਰਹੀ ਆ ਔਰ ਇੰਡੀਆ ਅਲਾਈਐਂਸ ਜਿਹੜਾ ਆਊਗਾ ਇਸ ਜਿਹੜੀ ਜਨਰਲ ਇਲੈਕਸ਼ਨ ਹੋਈ ਸੀ ਪਾਰਲੀਮੈਂਟ ਦੀ ਉਹਦੇ ਵਿੱਚ ਵੀ ਦੇਸ਼ ਦੇ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਸਭ ਕੁਝ ਕਹਾਗਾ 400 ਪਾਰ ਦਾ ਨਾਰਾ ਦੇਣ ਵਾਲੀ ਪਾਰਟੀ ਜਿਹੜੀ ਆ ਉਹ 240 ਤੇ ਸਿਮਤ ਕੀ ਇੱਥੋਂ ਪਤਾ ਲੱਗਦਾ ਹੈ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਉਹ ਜਾ ਰਹੀ ਹੈ ਕਿਉਂਕਿ ਭਾਰਤੀ ਜਨਤਾ ਪ ਦੇਸ਼ ਦੇ ਸੰਵਧਾਨ ਲਈ ਖਤਰਾ ਹੈ ਦੇਸ਼ ਦੇ ਲੋਕਤੰਤਵ ਲਈ ਖਤਰਾ ਹੈ ਔਰ ਦੇਸ਼ ਦੇ ਲੋਕਾਂ ਨੇ ਆਜ਼ਾਦੀ ਲੜੀ ਲੜ ਕੇ ਸੰਵਧਾਨ ਬਣਾਇਆ ਬਾਬਾ ਸਾਹਿਬ ਹੀਂਦਰਾਬੇੜਕਰ ਜੀ ਨੇ ਸ਼ਹੀਦ ਹੋ ਜਾ ਜਾਂ ਭਗਤ ਸਿੰਘ ਨੇ ਆਪਣੀ ਸ਼ਹਾਦਤ ਦਾ ਜਾਂਮ ਕੀਤਾ ਸੋ ਮੈਂ ਸਮਝਦਾ ਕਿ ਇਹ ਜਿਹੜੀ ਸ਼ੀਧੀ ਜਿਹੜੀ ਸ਼ੀਧੀਆਂ ਦੇ ਕੇ ਆਜ਼ਾਦੀ ਲਈਆ ਇਹ ਲੋਕ ਇਹਨੂੰ ਕਾਇਮ ਰੱਖਣਗੇ ਇਹਨੂੰ ਬਰਬਾਦ ਨਹੀਂ ਹੋਣ ਦੇਣਗੇ ਔਰ ਬੀਜੇਪੀ ਦੇ ਮਨਸੂਬੇ ਕਾਮਯਾਬ ਨਹੀਂ ਹੋਣਗੇ